ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਥੋੜਾ ਜਿਹਾ ਲੇਟ ਹੋ ਗਏ, ਅਸੀਂ ਆਉਣਾ ਸੀਗਾ ਪਹਿਲਾਂ। ਅਸੀਂ ਗੱਡੀ ਦਾ ਉਦਣ ਬਿਆਸ ਗਏ ਸੀਗੇ ਤੇ ਬਿਆਸ ਜੇ ਗਏ ਸੀ ਤੇ ਸਾਡੀ ਗੱਡੀ ਦੇ ਨਾ Ultinator ਖਰਾਬ ਹੋ ਗਿਆ। Alternator ਉਹ ਬਣਵਾਉਣ ਆਏ ਆ, ਸੁਲਤਾਨਪੁਰੋਂ ਬਣਵਾਇਆ, ਬਣਿਆ ਨਹੀਂ, ਤੇ ਹੁਣ ਇੱਧਰ ਸ਼ਹਿਰ ਆਏ ਆ ਬਣਵਾਉਣ। ਤੇ ਇੱਕ ਆਹ ਪਾਰਟ ਸੀਗਾ ਥੋੜਾ ਜਿਹਾ ਖੜਕਿਆ ਜਿਹਾ ਪਿਆ, ਖਰਾਬ ਹੋਈ ਸੀ ਜਾਲੀ।
ਪੰਜ ਪੰਜ।
ਅਸੀਂ ਉਹ ਲੈਣ ਚੱਲੇ ਹੁਣ, ਵੇਖੋ ਮਿਲਦਾ ਕਿ ਨਹੀਂ। ਤੇ ਅਸੀਂ ਥੋੜਾ ਗੱਡੀ ਦਾ ਕੰਮ ਕਰਾ ਲਈਏ, ਚੈੱਕ ਕਰਦੇ ਹਾਂ ਕਿੱਦਾਂ ਬਣਦੀ ਹੈ ਕਿ ਨਹੀਂ ਵੀ। ਹਾਂ, ਆਹ ਸਿਸਟਮ ਜਿਹਾ ਬਣਵਾਉਣਾ, ਸਟੀਲੀ ਚ ਲੈਣਾ ਜਿਹੜਾ ਅੱਜ ਕੱਲ ਚੱਲ ਰਿਹਾ ਵਾ।
ਹੂੰ
ਤੇ ਹੋਰ ਬਾਕੀ ਤੁਹਾਨੂੰ ਦੱਸਦੇ ਆ ਨਾਲੋਂ ਨਾਲ ਜਿੱਦਾਂ ਜਿੱਦਾਂ ਗੱਡੀ ਦਾ ਕੰਮ ਕਰਵਾਵਾਂਗੇ।
ਰਮਣਾ ਵੀਰ।
ਸਾਡੇ ਭਰਾ ਰਮਨ ਵੀ ਪਹੁੰਚਿਆ ਸਾਡੇ ਨਾਲ,
ਆ ਤਾਂ ਵਿਚਾਰਾ I T I ਆ ਤੇ ਚੱਕ ਕੇ ਇਹਨੂੰ ਇੱਧਰ ਲੈ ਆਏ ਸ਼ਹਿਰ।
ਚੱਕ ਕੇ ਅਸੀਂ ਇੱਧਰ ਲੈ ਸਾਲੀ ਯਾਰੀ ਇਹੋ ਆ ਨਾ, ਯਾਰੀ ਕਿਹਨੂੰ ਕਹਿੰਦੇ ਆ।
ਉਹੀ ਤਾਂ ਗੱਲ ਆ।
ਇੱਧਰਲੀ ਸਾਈਡ ਆ, ਮੈਂ ਵੀ ਥੱਲੇ ਹੋਣਾ।
ਕੋਈ ਨਹੀਂ ਪਤਾ, ਮੁੰਡੇ ਵਲੌਗਰ ਆ, ਆਪ ਆਪੇ ਆਪੇ ਰੁਕ ਜਾਂਦੇ ਆ।
ਬਲੌਗਰ ਬਲੂਗਰ ਅਗਲੇ ਨਹੀਂ ਵੇਖਦੇ ਹੁੰਦੇ, ਅਗਲੇ ਨਹੀਂ ਵੇਖਦੇ ਹੁੰਦੇ ਬਲੌਗਰ। ਅਗਲੇ ਠੋਕ ਕੇ ਠਾ ਦਾ ਨਹੀਂ ਫੇਰ ਵੇਖਦਾ ਤੇ ਹਾਂ ਆ ਪਾਉ ਤੂੰ ਠੋਕ ਕੇ ਕਹਿੰਦੇ ਹਾਂ ਪਾਉ ਤੂੰ।
ਹੂੰ
ਰੋਣਾ ਤਾਂ ਸਾਨੂੰ ਵੀ ਆ ਜਾਂਦਾ। ਉੱਥੇ ਸ਼ੋਰ ਸ਼ਰਾਬਾ ਬੜਾ ਸੀ ਸਾਲਾ, ਟੈਂ ਟੈਂ ਪੈ ਪੈ, ਕਿਸੇ ਭਰਾ ਨੂੰ ਗੱਲ ਨਹੀਂ ਸੁਣੀ ਨੀ ਜੋ ਅਸੀਂ ਬੋਲਿਆ।
ਹੂੰ
ਅਸੀਂ ਹੁਣ ਆਹ ਲਵਾ ਲਈਏ, ਫੇਰ ਤੁਹਾਨੂੰ ਦੱਸਦੇ ਆ ਗੱਲਬਾਤ ਕਰਨਾ। ਹਾਂ, ਜਾਲੀ ਵੀ ਇਹਦੀ ਉਖੜੀ ਪਈ ਆ ਸਾਲੀ ਸਾਰੀ। ਟਰਾਈ ਕਰਕੇ ਦਿਆਂ ਪਹਿਲੇ ਤਾਂ ਸਾਲੀ ਗੂੰਦਾਂ ਨਾਲ ਲਾਈਆਂ ਹੋਈਆਂ। ਹਾਂ, ਇੱਥੇ ਲੈਨੇ ਆ ਸਟੀਲ ਦੀ। ਸਾਡੇ ਪਿੰਡ ਠੰਡ ਬੜੀ ਆ, ਹੈਂ। ਇੱਧਰ ਸਾਲੀ ਗਰਮੀ ਬੜੀ ਆ। ਕਪੂਰਥਲਾ ਖਰੇ ਸਾਰੇ ਗਰਮ ਆ,
ਬੰਦੇ ਗਰਮ ਆ ਨਾ।
ਬੰਦੇ ਵੀ ਗਰਮ ਆ ਇੱਥੇ। ਹੁਣ ਕਈ ਦੀ ਦੁਕਾਨ ਲੱਭਣੇ, ਕਈ ਦੀ ਦੁਕਾਨ ਲੱਭਦੀ ਕਿ ਨਹੀਂ ਲੱਭਦੀ। ਲੋ ਕਈ ਦੀ ਦੁਕਾਨ ਮਿਲ ਗਈ ਆ, ਕਈ ਕਈ ਕਰਕੇ ਕਹਿੰਦੇ ਸੀ। ਹਾਂ, ਹੁਣ ਚੱਲੇ ਆ ਉਹਦੇ ਕੋਲ। ਆ ਕਈ ਦੀ ਦੁਕਾਨ, ਪੁੱਛਦੇ ਆ ਕੀ ਹਿਸਾਬ ਕਿਤਾਬ ਏ ਤੇ ਲੈਨੇ ਆ ਆ ਪੁਰਜਾ ਮਿਲਦਾ ਕਿ ਨਹੀਂ ਮਿਲਦਾ, ਬਾਕੀ ਪੁੱਛ ਕੇ ਫਿਰ ਪਤਾ ਲੱਗੂਗਾ। ਇਹ ਤੋਂ ਮਿਲਿਆ ਨਹੀਂ ਸਮਾਨ ਜਿਹੜਾ ਲੱਭਦੇ ਸੀ। ਹੁਣ ਚੱਲੇ ਆ ਨੈਕਸਟ ਦੁਕਾਨ ਤੇ, ਵੇਖਦੇ ਆ ਮਿਲਦਾ ਕਿ ਨਹੀਂ ਮਿਲਦਾ। ਬਾਬਾ ਏਡੀ ਸੀਟੀ ਨਹੀਂ ਮਾਰੀ ਦੀ, ਕੰਨ ਹੀ ਕੱਢ ਤੇ ਸਾਡੇ। ਬਾਬਾ ਸੀਟੀਆਂ ਬੜੀਆਂ ਮਾਰਦਾ ਆ ਜਾਂਦਾ ਲਾਲ ਪੱਗ ਵਾਲਾ ਆਵੇ ਸਾਡੇ ਨਾਲ ਦਾ ਅੰਨੀ ਦਾ।
ਕੋਈ ਨਹੀਂ, ਅੱਜ ਪਤਾ ਕਰਕੇ ਜਾਵਾਂਗੇ।
ਅਸੀਂ ਟਰਾਈ ਕਰਦੇ ਪਏ ਮਿਲ ਜਾ। ਅਸੀਂ ਮੰਗਦੇ ਆ ਸਟੀਲੀ, ਉਹ ਬਲੈਕ ਕਲਰ ਦਾ ਕਹਿੰਦਾ, ਬਲੈਕ ਕਲਰ ਦਾ ਪਹਿਲੇ ਲੱਗਿਆ ਵਾ, ਸਟੀਲ ਹੀ ਚਾਹੀਦਾ। ਬਲੈਕ ਕਲਰ ਦੇ ਤਾਂ ਬਥੇਰੇ, ਕਿਉਂਕਿ ਟ੍ਰੈਂਡ 'ਚ ਚੱਲਦਾ ਪਿਆ। ਫਿਰ ਜੇ ਲੈਣਾ ਵੀ ਆ ਤੇ ਚਾਹੀਦਾ ਲਈਏ, ਨਹੀਂ ਤੇ ਫਿਰ ਫਾਇਦਾ ਹੀ ਨਹੀਂ ਕੋਈ ਲੈਣ ਦਾ। ਫਿਰ ਸਾਡਾ ਟੁੱਟਾ ਭੱਜਾ ਚੱਲਣ ਹੀ ਡਿਆ।
ਪੈਸਾ ਵੀ ਪੈਸਾ ਵੀ ਲਾਉਣਾ ਤੇ ਸਾਲਾ ਪੈਸਾ ਵੀ ਲਾਵੇ ਕੋ।
ਆਹੋ, ਮਨ ਚ ਹੀ ਚੀਜ਼ ਮਿਲੇ ਫੇਰ ਚੈੱਕ ਵੀ ਤਾਂ ਕਰੀਏ। ਇੱਥੋਂ ਪੁੱਛੀਏ ਇੱਕ ਵਾਰੀ, ਇੱਥੋਂ ਵੀ ਨਹੀਂ ਮਿਲਿਆ ਯਾਰਾ, ਇੱਥੋਂ ਵੀ ਨਹੀਂ ਮਿਲਿਆ।
ਚੈਂਬਰ।
ਹੁਣ ਅਗਲੀ ਦੁਕਾਨ ਕਹਿੰਦੇ, ਕਹਿੰਦੇ ਅਗਲੀ ਦੁਕਾਨ ਤੇ ਜਾਓ। ਟਰਾਈ ਇਹੀ ਕਰਦੇ ਰਹਿਣਾ। ਇੱਥੋਂ ਪੁੱਛਦੇ ਆ ਕੀ ਕਹਿੰਦਾ।
ਉਹ ਵੀ ਇੱਕ ਹੋਰ ਦੁਕਾਨ ਤੇ ਪੁੱਜੇ ਆ।
ਆਪਣੇ ਕੋਲ ਚੇਨ ਦਾ ਸਮਾਨ ਮਿਲ ਜੂਗਾ ਜੀ? ਉਹ ਵਾਲਾ ਚਾਹੀਦਾ ਦਿਖਾ ਤਾਂ ਹਾਲ ਕਿੱਥੇ ਨਹੀਂ ਦਿੰਦੇ ਸਟੀਲੀ ਨਹੀਂ, ਸਟੀਲੀ ਤਾਂ ਸਟੀਲੀ ਚਾਹੀਦੀ।
ਭਰਾਵਾ ਵਾਂਝ ਦਿਖਾ।
ਇਹ ਤਾਂ ਹੋਰ ਇਹ ਤਾਂ ਨਹੀਂ, ਬਾਬੂ ਗੱਬਾ ਬੜਾ ਬੋਲਦਾ। ਚਲੋ ਅਗਲੀ ਦੁਕਾਨ ਵੇਖਦੇ ਤੇ ਬਾਬੂ ਬੜਾ ਕੱਬਾ ਬੋਲਦਾ।
ਹੂੰ
ਹਾਂ,
ਕਹਿੰਦਾ it's not ਸਟੀਲੀ।
ਮੈਂ ਅੱਖਾਂ ਮੀਟਣ ਲੱਗਾ, ਜੇ ਕਿਸੇ ਚ ਵੱਜਣ ਲੱਗਾ ਮੈਨੂੰ ਦੱਸ ਦੇ।
ਆਹੋ, ਤੂੰ ਹੀ ਵੇ ਨਾ ਕਿ।
ਮੇਰੇ ਅੱਖਾਂ ਮੀਟ ਲਈਆਂ, ਮੇਰਾ ਮੈਨੂੰ ਲਈ ਵਾਲੀਆਂ ਯਾਰ, ਮੈਂ ਅੱਖਾਂ ਮੀਟ ਕੇ ਜਾਣਾ। ਮੈਂ ਬਹੁਤ ਸੱਚਾ ਸੁਥਰਾ ਬੰਦਾ,
ਇਹ ਇਹੋ ਹੀ ਕੰਮ ਇਹੋ ਹੀ ਕੰਮ ਤਾਂ ਦੂਰ ਆ।
ਮੈਂ ਸੱਚਾ ਸੁਥਰਾ ਅੱਖਾਂ ਮੀਟ ਕੇ ਜਾਣਾ ਨਾ, ਮੈਂ ਕਿਸੇ ਵੱਲ ਨਹੀਂ ਵੇਖਦਾ ਮਾੜੀ ਨਿਗਾਹ ਨਾਲ।
ਇਹੋ ਹੀ ਕੰਮ ਤਾਂ ਅਸੀਂ ਬੜਾ ਦੂਰ ਆ, ਪਰ ਲਾਗੇ
ਤੁਹਾਨੂੰ ਤੁਹਾਨੂੰ ਪਤਾ ਨਹੀਂ ਮੈਂ ਬੇਬੀ ਬੋਏ ਆ।
ਹੂੰ
ਬੇਬੀ ਉਹ ਮੰਮੀ ਮੰਮੀ ਬੋਏ, baby boy ਨਿਕਲ ਗਿਆ, ਸੌਰੀ।
ਇਹ ਮੈਂ ਸ਼ਰੀਫ ਹਾਂ। ਇਹ ਫੋਨ ਵਿੱਚ ਆਂਦਾ ਵੇ ਕੰਪਨੀ ਵਾਲਿਆਂ ਦਾ।
ਨਾਲੇ ਕੁਆੜ ਦੀ ਪਤਾ ਕਰ ਠੀਕ ਹੈ, ਕਰੀਏ ਦੁਕਾਨ ਦਾ ਕਰ।
ਹਾਂ, ਸਾਰਾ ਕਪੂਰਥਲਾ ਗਾਹ ਦਿੱਤਾ।
ਹਾਂ, ਸਾਲਾ ਇਹ ਮਿਲਣੀ ਨਹੀਂ ਤੇ ਅਰੇ ਚਾਹੀਦਾ ਸਟੀਲ ਹੀ ਹੈ ਨਾ, ਬਲੈਕ ਅਸੀਂ ਕਰਨਾ ਕੀ, ਬਲੈਕ ਤੁਹਾਡੇ ਕੋਲ ਪਹਿਲਾਂ ਤਾਂ ਹੈਗਾ ਹੁਣ ਤੋੜ ਲਾਂਗੇ, ਹੁਣ ਤੋੜ ਲਾਂਗੇ।
वही तो वही तो बात है।
ਪੈਸਾ ਲਾਈਏ ਚਾਹੇ ਚੀਜ਼ ਲਾਈਏ।
ਹਾਂ,
Lucky, Lucky ਓਏ, ਹੋ ਤੇਰਾ ਤੇਰਾ ਕੱਚਾ ਪਿਆ ਈ।
ਬੋਲਣੇ ਪਹਿਲੇ ਬੋਲ ਹਾਂ, ਕੋਈ ਗੱਲ ਨਹੀਂ, ਮੂੰਹ ਤੇ ਤੇਰਾ ਨਿਕਲਦਾ ਹੈ, ਕਦੀ ਮੈਨੂੰ ਜਾਂਦਾ
ਇੱਥੋਂ ਲੱਭਣਾ ਈ ਓਏ, ਇੱਥੋਂ।
ਹੈ। ਹਾਂ, ਉਹ ਕੁਆੜੀਆਂ ਦੇ
ਸਹੀ ਗੱਲ ਲੱਭੇ ਨਾ ਇੱਥੋਂ, ਢੂੰਢੋਗੇ ਤਾਂ ਮਿਲੇਗਾ।
ਮੈਂ ਨਾ ਸਪਰੇਅ ਨਹੀਂ ਮਰਵਾ ਲਈ ਸੀ।
ਕਰੋਮ ਕਰਾ ਲਈ, ਕਰੋਮ ਕਰਾ ਲਈ। ਮੈਂ ਉਹਨਾਂ ਦਾ ਲਾਦਾ ਪੱਪਾਂ ਚੱਲੇ
ਕਪੂਰਥਲਾ ਉਹ ਦੂਜਾ ਹੈ ਨਾ।
ਓਏ, ਆਪਾਂ ਇੱਕ ਦਿਨ ਆਏ ਸੀ ਪਹਿਲੀ ਦੁਕਾਨ ਤੇ ਨਾ, ਉਹ ਇੱਥੇ ਹੀ ਕਿਤੇ ਹਨਾ, ਤੇ ਆ ਉੱਥੋਂ ਪਤਾ ਕਰਨਾ, ਉੱਥੋਂ ਮਿਲ ਜਾਣਾ ਸੀ,
ਉਹ ਉਹ ਪਿੱਛੇ ਲੰਘ ਗਈ, ਉੱਥੋਂ ਪਤਾ ਕੀਤਾ, ਟਰਾਈ ਕਰਦੇ ਉੱਥੋਂ ਦੇ ਨਾ।
ਮਿਲ ਜਾਣਾ ਉੱਥੋਂ।
ਉਹਦੇ ਕੋਲ ਨਹੀਂ ਪੁੱਛਿਆ ਆਪਾਂ, ਉਹ ਸ਼ਾਹ ਲੱਭ ਗਿਆ ਸੀ, ਸ਼ਾਹ
ਮੇਰੇ ਖਿਆਲ ਨਾਲ ਸਾਰਾ ਕਪੂਰਥਲਾ ਗਾਂਹ ਮਾਰੀ ਤਾਂ ਨਹੀਂ ਕੋਈ ਚੀਜ਼ ਲੱਭਣੀ।
ਆਪਣੇ ਜਿਹੜਾ ਬੂਟਾਂ ਤੇ। ਮੇਰੇ ਕੋਲੋਂ ਦੀ ਹਿਸਟਰੀ ਪੁੱਛ ਰਹੇ ਸੀ ਤੁਸੀਂ ਮੇਰੀ।
ਹਾਂ,
ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਕਚਹਿਰੀ ਹੈ ਜਿਹੜੀ, ਤੇ ਇੱਥੇ ਲੋਕਾਂ ਨੂੰ ਦਿੱਤੇ ਜਾਂਦੇ ਸੀ ਦੂਸਰਾ ਫਾਂਸੀ ਦੀ ਸਜ਼ਾ ਜੋ ਵੀ।
ਅੱਛਾ
ਪਹਿਲੀ ਗੱਲ ਰਣਜੀਤ ਸਿੰਘ ਦੇ ਵੇਲੇ ਫਾਂਸੀ ਤਾਂ ਕਿਸੇ ਨੂੰ ਹੋਈ ਨਹੀਂ, ਜਿਹੜਾ ਦੇਸ਼ ਨਿਕਾਲਾ ਦਿੰਦੇ ਸੀ ਇੱਥੇ ਦਿੰਦੇ ਸੀ, ਠੀਕ ਹੈ।
ਅੱਛਾ ਅੱਛਾ।
ਆਹ ਟੈਂਕੀ, ਇਹਦਾ ਇਤਿਹਾਸ ਮੈਂ ਤੁਹਾਨੂੰ ਦੱਸਣਾ, ਪਤਾ ਮੈਨੂੰ ਵੀ ਨਹੀਂ ਲਗਭਗ ਪਤਾ, ਇਹਦਾ ਵੀ ਨਹੀਂ। ਝੂਠ ਬੋਲਿਆ ਮੰਨਣਾ ਮੰਨੋ, ਨਹੀਂ ਮੰਨਣਾ ਨਾ ਮੰਨੋ। ਕਈ ਫੁੱਦੂ ਮੰਨ ਬੰਦੇ ਮੰਨ ਵੀ ਜਾਣਗੇ। ਆਹ ਟੈਂਕੀ ਇਹ ਮੈਂ ਤੁਹਾਨੂੰ ਝੂਠ ਨਾ ਸੁਣਾਵਾਂ, ਸਭ ਤੋਂ ਵੱਡਾ ਇੱਥੇ ਲੋਕੀ ਨਾ ਪਾਕਿਸਤਾਨ 'ਚ ਪਾਣੀ ਪੀਣ ਆਉਂਦੇ ਤੇ ਪਾਣੀ ਦੀ ਬੜੀ ਛੋਟ ਸੀ, ਐਦਾਂ ਭੋਰੀ ਦਾ ਬਣਾ ਕੇ ਲੋਕਾਂ ਨੂੰ ਪਤਾ ਹੀ ਨਹੀਂ ਦੀ ਹਿਸਟਰੀ। ਤੇ ਮੇਰੀ ਗੱਲ ਮੰਨਣੀ ਮੰਨੋ, ਨਹੀਂ ਮੰਨਣੀ ਨਾ ਮੰਨੋ। ਮੈਂ ਤੁਹਾਨੂੰ ਫੁੱਦੂ ਖਿੱਚਿਆ,
ਹੈਲੋ,
ਮੈਂ ਤੁਹਾਨੂੰ ਫੁੱਦੂ ਖਿੱਚਿਆ। ਰਾਹੁਲ ਮੰਨ ਗਿਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਹੈ
ਰਾਣ ਮਾਰਨ ਦਾ।
ਠੀਕ ਹੈ।
ਮੰਨ ਗਿਆ, ਬਸ ਤੇਰੇ ਤੋਂ ਠੀਕ ਹੈ ਜੀ। ਆ
ਇਹ ਆਸ਼ਕ।
ਸਾਡਾ ਆਸ਼ਿਕ ਸਾਹਿਬ, ਆਸ਼ਿਕ ਸਾਹਿਬ, ਇਹਨਾਂ ਬਹੁਤ ਬੁਰਾ ਹਾਲ ਰਮਣਿਆ, ਮੈਂ ਹਿਸਾਬ ਲਾਇਆ ਬਹੁਤ ਔਖਾ ਕੇਸ ਏ ਇਹ।
ਮੈਂ ਹਿਸਾਬ ਲਾ ਲਿਆ ਔਖਾ ਏ। ਇਹ ਇਹ ਬੰਦਾ ਉਹ ਬੰਦਾ ਏ ਵੀ ਇਹਨੇ ਵਿਆਹ ਕਰਾਉਣ ਤੋਂ ਬਾਅਦ ਨਹੀਂ ਟਲਣਾ।
ਓਏ ਮੈਂ ਤਾਂ ਦੱਸਣਾ ਚੱਕਰ ਪਤਾ ਕੀ ਏ, ਇਹ ਜਿਹੜੇ ਹਿਸਾਬ ਤਾਂ ਜੋ ਤੁਰੇ ਫਿਰਦੇ ਨਾ, ਜਿਵੇਂ ਚਿੱਟੇ ਵਾਲੇ ਦਾ ਨਸ਼ਾ ਨਹੀਂ ਛਡਾਉਂਦੇ, ਉਹਨਾਂ ਨੂੰ ਜਾ ਕੇ ਦੂਸਰਾ ਨਸ਼ਾ ਛਡਾਊ ਕੇਂਦਰ ਭੇਜਦੇ ਨੇ, ਸੈਂਟਰਾਂ 'ਚ ਭੇਜਦੇ ਨੇ।
ਹਾਂ। ਆਹੋ। ਹੂੰ। ਆਹੋ।
ਸਾਲਾ ਇਹਨਾਂ ਵਾਸਤੇ ਵੀ, ਆਸ਼ਕਾਂ ਵਾਸਤੇ ਸੈਂਟਰ ਬਣਨਾ ਚਾਹੀਦਾ।
ਸਹੀ ਗੱਲ ਏ, ਵੱਖਰਾ ਬਣਨਾ ਚਾਹੀਦਾ।
ਉਧਰ ਇਹ ਹੈ, ਕੰਨ ਨਾਲ ਫੋਨ ਹੀ ਨਹੀਂ ਟੁੱਟਦੇ ਇਹਨਾਂ ਦੇ।
ਐਡੀ ਤੱਤੀ ਦੁਪਹਿਰ ਨਾਲ ਭੈਣ ਚੋ ਲੱਗਾ ਹੈ।
ਮੈਂ ਤਾਂ ਕਹਿੰਦਾ ਵੀ ਚਾਚੇ ਦੀ ਜੇ ਮੇਰੇ ਵੀਡੀਓ ਵੇਖਦੇ ਨਾ, ਵਲੌਗ ਵੇਖਦੇ ਨੇ, ਮੈਂ ਸਿੱਧਾ ਤਾਂ ਦੱਸ ਨਹੀਂ ਸਕਦਾ।
ਹਾਂ, ਆਹ ਵੇਖ ਲੈ ਪ੍ਰੂਫ।
Vlog ਦੇਖ ਕੇ ਆ ਪ੍ਰੂਫ ਵੇਖੋ, ਕੰਨ ਨਾਲ ਫੋਨ ਨਹੀਂ ਟੁੱਟਣ ਦੇ। ਸਾਡਾ ਵੇਖੋ, ਸਾਡਾ ਕੋਈ ਗੱਲਬਾਤ ਹੈ ਨਾ ਹੈ ਨਾ ਕਰਦੇ ਨਾ ਸਾਨੂੰ ਕਰਨ ਦੀ ਲੋੜ, ਬਾਬੇ ਦੀ ਕਿਰਪਾ।
ਨਾ ਹੈ ਵੀ ਤਾਂ ਵੀ ਬੰਦ। ਬਾ ਠੀਕ ਹੈ, ਆਈਓ ਤਾਂ ਗੱਲਾਂ ਇਹਨਾਂ ਨੂੰ, ਇਹੀ ਤਾਂ ਗੱਲਾਂ ਮਾਰਦੀਆਂ ਨੇ।
ਵਾਹ ਠੀਕ ਹੈ। ਹੂੰ ਅਸੀਂ ਲੱਭਦੇ ਫਿਰਦੇ ਸਮਾਨ, ਅਸੀਂ ਤਰਲੋ ਮੱਛੀਆਂ, ਇਹ ਭੈਣ ਦਾ ਯਾਰ ਫੋਨ ਹੀ ਨਹੀਂ ਛੱਡਣ ਡਿਆ, ਸਾਡਾ ਸਮਾਨ ਨਹੀਂ ਮਿਲਦਾ ਪਿਆ ਵੇ, ਐਵੇਂ ਚੱਕੀ ਫਿਰਨੇ।
ਨਾ। ਨਾ ਭੈਣ।
ਅਸੀਂ ਮੰਗਦੇ ਆ ਸਟੀਲੀ, ਉਹ ਸਾਲੇ ਦਿੰਦੇ ਨੇ ਸਾਨੂੰ ਬਲੈਕ ਐਂਡ ਵਾਈਟ ਜੀ, ਉਹ ਤਾਂ ਪਹਿਲੇ ਲਈ ਫਿਰਨੇ ਆ।
ਹਾਂ। ਬਲੈਕ ਆਈ ਨਾ ਕੋਲ ਸ਼ਾਇਦ ਪਤਾ। ਆਈ ਨਾ ਕੋਲ, ਆਈ ਨਾ ਕੋਲ।
ਹੈਂ ਟਰਾਈ ਕਰਦੇ ਆ, ਕਿਸੇ ਨਾ ਕਿਸੇ ਤੋਂ ਪੁੱਛਾਂਗੇ। ਵੇਖ ਕਾਰ ਐਸਰੀ ਵੇਖਾਂ, ਸ਼ਾਇਦ ਪਾਰਟ ਮਿਲ ਜਾਣ।
ਐਕਸਰੇ ਉਹ ਪਰ ਅੱਗੋਂ ਅੱਗੋਂ।
ਆ ਰੱਖੀ ਤਾਂ ਬੈਠੇ ਨੇ, ਕਿਤੇ ਮਿਲ ਹੀ ਜਾਣ।
ਆ ਪਾਰ। ਹਾਂ।
ਆ ਠੀਕ ਹੈ, ਮਿਲਦੇ ਤੁਹਾਨੂੰ। ਤੇਰੇ ਸ਼ਹਿਰ ਵਿੱਚ ਐਨਾ ਜੱਟ ਦਾ ਏ ਰੁਤਬਾ ਨੀ ਮੇਰੇ ਸਰਦਾਰ ਲਿਖਦਾ।
ਮਿਲਿਆ ਨਹੀਂ ਯਾਰ ਸਪੇਅਰ ਪਾਰਟ, ਪਤਾ ਨਹੀਂ ਕਿੱਥੋਂ ਮਿਲੂਗਾ ਇਹ।
ਇਹ ਸਾਲਾ
ਮਿਲੂਗਾ ਕਿੱਥੋਂ, ਮਿਲ ਤਾਂ ਜਾਣਾ, ਬਸ ਟਾਈਮ ਲੱਗਦਾ। ਸਾਲਿਆ ਵਾਲ
ਭੈਣ ਜੋ ਰੱਬ ਦੀ ਧੁੰਨੀ ਤੱਕ ਆ ਗਿਆ।
ਸਾਲਾ ਕਪੂਰਥਲਾ ਸਾਰਾ ਹੈਗਾ ਤਾਂ ਭੈਣ ਦਾ ਚੱਕਰਾ, ਭੈਣ ਦਾ ਚੱਕਰਾ ਲੱਭਾ ਹੀ ਨਹੀਂ ਭੈਣ ਦਾ ਚੱਕਰ
ਕਪੂਰਥਲੇ ਦੀ ਧੁੰਨੀ ਤੱਕ ਆ ਗਿਆ ਤਾਂ ਨਹੀਂ ਤੱਕ।
ਬਾਬੇ, ਇਹ ਸਾਡੇ ਪਿੰਡੋਂ ਹੀ ਮਿਲ ਜਾਣਾ ਸੀ ਉਦਾਂ।
ਬਣਦੀ ਕਦੋਂ
ਆਹੋ,
ਨਹੀਂ, ਕੋਈ ਚੱਕਰ ਨਹੀਂ।
ਮਿਲਿਆ ਨਹੀਂ ਯਾਰ, ਪਤਾ ਨਹੀਂ।
ਮਿਲਿਆ ਕਿ ਉਹਨੇ ਲੱਭ ਤਾਂ ਲਾਂ। ਓਏ ਉਂਗਲ ਦਿਖਾ ਇਹ ਸਾਲਿਆ, ਉਂਗਲ ਵੇਖ ਮੇਰੀ ਕੁੜੀ ਆ ਬਣਾ ਕੇ ਫੂਕਾ ਮਾਰਨਾ।
ਸੌਰੀ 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 ਸੌਰੀ।
ਇਹ ਹਰਗੁਣ ਥੋੜੀ ਇਹ ਜਿਹਨੂੰ ਫੂਕਾ ਮਾਰਦਾ ਤੂੰ ਚੁੱਪ ਕਰ ਜਾ ਜੀ। ਇਹ ਤਾਂ ਵੱਜਣੀਆਂ ਹੀ ਵੱਜਣੀਆਂ ਨੇ।
ਤਾਂ ਵਜਨੀਆਂ ਵਜਨੀਆਂ ਬਾਬੇ, ਓ ਵਜਨੀਆਂ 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 ਵਜਨੀਆਂ।
ਕੂਕਰ ਲੈ ਲਈ ਐ ਸਾਲਿਓ,
ਚੱਲ ਰੋਡ ਕ੍ਰੋਸ ਕਰ ਇੱਧਰ।
ਰੋਡ ਕ੍ਰਾਸ ਕਰਨ ਦੇ ਮੈਨੂੰ ਸਾਲਾ ਛੂਣੀ ਜੀ ਭੰਨ ਦੇਣੀ ਤੂੰ,
ਰੁਕ ਜਾ, ਰੁਕ ਜਾ, ਰੁਕ ਇੱਧਰ। ਇੱਧਰ ਆ, ਆ ਇੱਧਰ ਕਰ। ਚੱਲ ਰੋਡ ਕ੍ਰੋਸ ਕਰੀਏ। ਰੁਕ ਜਾ, ਆਪਾਂ ਰੋਡ ਕ੍ਰੋਸ ਕਿਵੇਂ ਕਰੀਦਾ ਵਿਖਾ ਮਾੜਾ ਜਿਹਾ।
ਚੂੜੀਆਂ ਪੈ ਗਈਆਂ। ਰੋਡ ਕ੍ਰਾਸ ਅਸੀਂ ਐਂ ਕਰੀਦਾ,
ਰੋਡ ਕ੍ਰੋਸ ਏਦਾਂ ਕਰੀਦਾ ਧਿਆਨ ਅੱਗਾ ਕੋਈ ਨਹੀਂ ਆਉਣਾ।
ਇੱਕ ਮਿੰਟ ਜੀ।
ਉਹਨਾਂ ਨੂੰ ਪਤਾ ਲੱਗਦਾ ਸੀਰੀਅਸ ਆਦਮੀ ਇਹ।
ਦੇਸ਼
ਜੋਗ ਇਹਨਾਂ ਤੋਂ ਰਹਿਣ ਸਹਿਣ ਜੋਗ ਨਹੀਂ ਇਹ ਸ਼ਹਿਰ, ਇਹਨਾਂ ਦੀ ਜੋਗ ਨਹੀਂ ਹੈਗਾ, ਇਹਨਾਂ ਰਹਿਣਾ ਨਹੀਂ ਆਉਂਦਾ। ਆਹ ਛਾਵੇਂ ਆ ਨਾ, ਠੰਡੀ ਹਵਾ, ਸਵਾਦ ਆ ਜਾਂਦਾ।
ਕੰਜਰਾਂ ਕਰਾ।
ਤੁਹਾਨੂੰ ਵਿਖਾਉਣੇ ਸਾਡਾ Ultinator ਜਿਹੜਾ ਪਾਉਣ ਡਿਆ, ਪਤਾ ਨਹੀਂ ਬਣਿਆ ਕਿ ਨਹੀਂ ਬਣਿਆ। ਚੱਲੇ ਹੁਣ ਪਤਾ ਲੱਗੂ ਉੱਥੇ ਜਾ ਕੇ Alternator ਬਣਿਆ ਕਿ ਨਹੀਂ ਬਣਿਆ।
ਹੂੰ
ਸਾਲਾ ਨਾ ਬਣਿਆ ਫਿਰ ਪੰਗਾ, ਨਾ ਬਣਿਆ ਫਿਰ ਪੰਗਾ। ਅੱਗੇ ਸੁਲਤਾਨਪੁਰੋਂ ਖਲਾ ਕੇ ਵੇਖ ਲਿਆ, ਸਾਲਾ ਉੱਥੋਂ ਨਹੀਂ ਬਣਿਆ। ਹੁਣ ਇੱਥੋਂ ਪਤਾ ਕੀਤਾ ਪਤਾ ਨੀ ਬਣੂਗਾ ਕਿ ਨਹੀਂ ਬਣੂ। ਐ ਚੋ ਪਤਾ ਨਹੀਂ ਬਣੂਗਾ ਕਿ ਨਹੀਂ ਬਣੂਗਾ।
ਉਹ ਉਹਦਾ ਇਤਿਹਾਸ ਦੱਸ ਸਕਦਾ ਉਸ ਚੀਜ਼ ਦਾ?
ਐ ਰਮਨ, ਤੂੰ ਤਾਂ ਸਾਲਾ ਗਿਆ ਨਹੀਂ, ਢਿੱਲੋਂ ਸਾਹਿਬ ਸਾਨੂੰ ਮਹਿੰਗਾ ਪਿਆ ਯਾਰ।
ਹਾਂ। ਅੱਛਾ।
ਸਾਲਾ ਲੱਗਾ ਆ Ultinator ਖਰਾਬ, ਡੰਡ ਲਾ ਲਈ। ਹੁਣ ਸਾਲੀ ਸਮਝ ਨਹੀਂ ਆਉਂਦੀ। ਅਸੀਂ ਸ਼ਹਿਰੋਂ ਬਣਵਾ ਕੇ ਦੇਖ ਲਿਆ, ਕਹਿੰਦੇ ਨੀ ਜਵਾਬ ਹੀ ਮਿਲੀ ਜਾਂਦਾ। ਢਿੱਲੋਂ ਸਾਹਿਬ ਨੇ ਕਿਹੜਾ ਫੂਕਾ ਮਾਰਾ, ਗਾਲਾਂ ਬੜੀਆਂ ਕੱਢਦਾ ਸੀ ਨਾ ਮੈਂ।
ਹੂੰ।
ਉਹਦਾ ਕਦੀ ਕਦੀ ਆਉਂਦਾ ਹੋਣਾ ਨਾ।
ਨਹੀਂ ਰਮਨ, ਇੱਕ ਤਾਂ ਇੱਕ ਗੱਲ ਦੱਸਾਂ, ਇੱਕ ਗੱਲ ਤੁਹਾਨੂੰ ਦੱਸਾਂ, ਡੇਰੇ ਬਿਆਸ ਨਾ ਹੁਣ ਜਾਣ ਦਾ ਕੋਈ ਫਾਇਦਾ ਨਹੀਂ।
ਮਾੜੇ ਮਾੜੇ ਮਰੀਜ਼ ਵਾਂਗੂ, ਮਾੜੇ ਮਰੀਜ਼ ਵਾਂਗੂ ਜਵਾਬ ਹੀ ਮਿਲੀ ਜਾਂਦਾ।
ਮੈਂ ਤਾਂ ਕਹਿ ਆਇਆ, ਮੈਂ ਕਿਹਾ ਕਿਤੇ ਆਏ ਅੱਗੇ ਪਿੱਛੇ ਇੰਜੋਇਮੈਂਟ ਨੂੰ ਕਿਤੇ ਆ ਜਾਂਗੇ, ਪਟਾਰਿਆਂ ਪਟੂਰਿਆਂ ਤੇ ਨਹੀਂ ਜਾਣਾ। ਸਿੱਧੀ ਗੱਲ ਹੈ, ਆਪਾਂ ਗਏ ਹਾਂ ਘੁੰਮਣ ਫਿਰਨ ਵਾਲੇ ਬੰਦੇ, ਆਪਾਂ ਨੂੰ ਇੰਨੀ ਵੀ ਅਸੀਂ ਉਹਦੇ ਕੋਲ ਜਾਈਏ ਤੇ ਇਹਦੇ ਕੋਲ ਜਾਈਏ, ਉਹ ਇਹਦੇ ਕੋਲ ਪੁੱਛੀ, ਆਪਾਂ ਪੁੱਛਾਂ ਹੀ ਇਹਦੇ ਕੋਲ।
ਹੂੰ। ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਆਪਣੀ ਪੁਰਾਣੀ ਜਗ੍ਹਾ ਤੇ।
ਗੱਡੀ ਦਾ ਕੰਮ ਚੱਲ ਰਿਹਾ ਜੀ, ਹਜੇ ਚੱਲ ਰਿਹਾ ਗੱਡੀ ਦਾ ਕੰਮ।
ਹਾਏ ਓਏ।
ਅਜੇ ਮਿਲਿਆ ਨਹੀਂ। ਹਾਂ, ਗ੍ਰਿਲ ਗ੍ਰਿਲ ਹੀ ਮਿਲੀ ਨਹੀਂ ਯਾਰ। ਆ ਇੱਥੇ ਆ ਵੇਖੋ, Ultinator ਬਣਵਾਉਂਦੇ ਪਏ ਆ। ਆ ਸਾਡਾ Ultinator ਤਾਂ ਬਣਿਆ ਨਹੀਂ ਆ, ਹੁਣ ਸੈਕਿੰਡ ਹੈਂਡ ਪਾਇਆ ਵਾ। ਸਾਡੇ ਵਾਲਾ ਤਾਂ ਖਰਾਬ ਜਿਹਾ ਪਿਆ ਵਾ। ਇਹਦਾ ਕਹਿੰਦੇ ਆ ਪੁਰਜਾ ਨਹੀਂ ਮਿਲਿਆ, ਆਹ ਪੁਰਜਾ ਇੱਕ ਤਾਂ ਪੁਰਜਾ ਮਿਲਿਆ ਨਹੀਂ। ਦੋ ਹਜ਼ਾਰ ਇੱਕ ਮਾਡਲ ਆ ਨਾ, ਪੁਰਾਣਾ ਵਾ, ਇਹ ਬਣਿਆ ਨਹੀਂ। ਹੁਣ ਇਹਦਾ ਲੱਗੇ ਹੋਏ ਬਣਾਉਣ ਤੇ ਪੰਗੇ ਪੰਗੇ ਲੈ ਕੇ ਵੇਖਣ ਡੇ ਹੁਣ ਚੱਲਦਾ ਕਿ ਨਹੀਂ। ਬਾਬਾ ਸੁੱਖ ਰੱਖੇ। ਲਓ ਵੀ ਬੰਦੇ ਸਾਡੇ ਭੁੱਖ ਭੁੱਖ ਕਰਦੇ ਸੀ, ਕਹਿੰਦੇ ਜੂਸ ਪੀਣਾ, ਜੂਸ ਪੀਣਾ। ਆ ਸਾਲੇ ਰੋਟੀ ਵੀ ਨਹੀਂ ਖਾ ਕੇ ਆਏ।
ਕੀ ਕਰੀਏ?
ਮਾਂ ਪੀ ਲਓ ਯਾਰ, ਜੂਸ ਪੀ ਲਓ, ਜੂਸ ਦੀ ਕਿਹੜੀ ਗੱਲ ਏ। ਅਸੀਂ ਹੁਣ ਪੀ ਲਿਆ ਜੂਸ। ਆਇਓ ਜਿਹੜੇ ਜੂਸ ਪੀਣਾ, ਬਾਅਦ ਚੋਂ ਸਾਨੂੰ ਪੁੱਛਿਆ ਨਹੀਂ।
ਜੂਸ ਤੁਸੀਂ ਜੂਸ ਕਦੀ ਪੀ ਕੇ ਵੇਖਿਆ?
ਸਾਲਿਆ ਤੂੰ ਹੀ ਪੀਤਾ ਏਦਾਂ ਨੀ।
ਨਹੀਂ, ਨਹੀਂ ਪੀਤਾ ਤੁਸੀਂ।
ਚਲੋ ਚੱਕੋ ਚੱਕੋ ਚੱਕੋ, ਆ ਵੇਖ ਲਓ ਜੂਸ।
ਇਹ ਆ ਗਿਆ।
ਹਾਂ, ਹੁੰਦੇ ਆ ਏਡੇ ਏਡੇ ਗਲਾਸ।
ਇਹ ਇਹ ਪਪੀ ਇਹ ਪਪੀਤਾ ਪੀਂਦੇ ਨੇ ਤੇ ਮੈਂ ਕੱਲਾ ਹੀ ਕੇਲਾ ਪੀਂਦਾ।
ਹਾਂ, ਇਹ ਗਰਮੀ ਹੈ ਨਾ ਇਹਦੇ ਤਾਂ।
ਗਰਮੀ ਗੁਰਮੀ ਨੀ ਜ਼ਰਾ ਕਰਾਈਦਾ ਬਾਬੇ।
ਬਾਬੇ, ਉਹ ਗਲਾਸ ਚੈੱਕ ਕਰੋ ਕਿੱਡੇ ਕਿੱਡੇ।
ਗਲਾਸ ਚੈੱਕ ਕਰੋ। ਹਾਂ
ਕਦੀ ਵੇਖੇ ਹੋਏ ਗਲਾਸ ਆ ਵਾਲੇ, ਕੱਚ ਵਾਲੇ?
ਆਹੋ, ਤੂੰ ਇਹੋ ਜਿਹੀ ਤੂੰ ਇਹੋ ਜਿਹੀ ਭੋਰਨੀਆਂ ਨਾ ਛੱਡੀ, ਭੋਰੂ ਲਾ ਲੈ ਇਹਨਾਂ ਨੇ ਕਹਿੰਦੇ ਨੇ।
ਹੂੰ, ਚਲੋ ਠੀਕ ਹੈ ਮਿੱਤਰੋ,
ਤੇ ਬਾਕੀ
ਉਹ ਸਾਲਾ ਥੱਲੇ ਹੀ ਲੱਗਣ ਲੱਗ।
ਤੁਹਾਨੂੰ ਪੀਣ ਲੱਗਿਆ ਜੂਸ।
ਖਾ ਲਈਏ, ਅਸੀਂ ਖਾ ਪੀ ਲਈਏ ਹਲਕਾ।
ਹਲਕ ਪਿਆ ਇਹਨੂੰ, ਹਲਕ।
ਆ ਸਾਡਾ ਬੰਦਾ ਵੇ ਚਮਚਿਆਂ ਨਾਲ ਪੀਤੀ ਜਾਂਦਾ ਉਧਰਲਾ। ਆਹੀ ਏਦਾਂ
ਸਵਾਦ ਹੀ ਬੜਾ ਬਈ ਚਮਚਿਆਂ ਨੇ।
ਪਤਾ ਹੀ ਗੱਲ ਏ, ਤੇਰਾ ਤਾਂ ਨਹੀਂ ਥੱਲੇ ਜਾਂਦਾ ਪਿਆ ਸਾਰਾ ਮਾਲ ਮੀਟ ਭਾਰਾ ਤਾਂ ਪਿਆ ਸੀ ਸਾਲਿਆ।
ਹਰਾ ਪਿਆ ਸੀ ਕੰਮ।
ਤੁਹਾਡੇ ਵਾਲਾ ਅੱਸੀਆਂ ਦਾ ਪੂਰਾ ਪਾਇਆ ਸੀ, ਮੇਰੇ ਵਾਲਾ ਪੰਜਾਂ ਦਾ ਘੱਟ ਪਾਇਆ ਸੀ।
ਆਹ
ਹਾਂ, ਇਹ ਚੱਕਰ ਬਣ ਗਿਆ।
ਹੂੰ।
ਪਝੱਤਰਾਂ ਦਾ।
ਹੂੰ।
ਇਹਨੂੰ ਕਹਿਣਾ ਹੈ ਭਰਾਵਾ, ਸਿੱਧੀ ਗੱਲ ਹੈ, ਮੈਂ ਨਹੀਂ ਦੇਣੇ ਪੰਜ ਰੁਪਈਏ।
ਕਰਨਾ ਹੈ।
ਸਟ੍ਰਿਕਟ ਆ ਮੈਂ ਇਸ ਕੰਮ ਲਈ। ਉਧਰ ਸਾਡਾ Ultinator ਨਹੀਂ ਬੰਦ ਆ, ਇੱਧਰ ਹੁਣ ਭੁੱਖ ਨੇ ਆਵਾਜ਼ਾਂ ਮਾਰੀ ਜਾਂਦੀਆਂ।
ਮੈਂ ਕਦੀ ਜੂਸ ਪੀ ਕੇ ਨਹੀਂ ਵੇਖਿਆ।
ਸਵੇਰ ਦੇ ਆਏ ਆ, ਸਵੇਰ ਦੇ।
ਆਹ ਵਿਚਾਰਾ I T I ਗਿਆ ਸੀ, ਉੱਥੋਂ ਚੱਕ ਲਿਆ।
ਸਵੇਰ ਦੇ।
ਬਾਕੀ ਹੋਰ ਦੱਸੋ ਮੁੰਡਿਓ, ਕਿਵੇਂ, ਕੀ ਹਾਲ ਚਾਲ ਆ? ਠੀਕ ਠਾਕ? ਸਾਡੇ ਨਾ ਸਾਡਾ ਮੂੰਹ ਹੀ ਵੇਖੀ ਜਾਇਆ ਕਰੋ, ਸਾਨੂੰ ਬੋਲਣਾ ਬੋਲਣਾ ਘੱਟ ਹੀ ਹੁੰਦਾ, ਸਾਡਾ ਮੂੰਹ ਵੇਖੀ ਜਾਇਆ ਕਰੋ, ਠੀਕ ਆ? ਉਹ ਮੈਂ ਚਖਾਈ ਕਿੱਦਾਂ ਦਾ ਲੱਗਦਾ ਇਹ?
ਕੋਈ ਬਗਾਨਾ ਸ਼ੇਕ ਪੀ ਰਿਹਾ।
ਇਹ ਮਾਮਿਆ ਫਿੱਕਾ ਆ ਮਿੱਠਾ
ਮੇਰਾ ਜੂਸ ਪੀ ਗਿਆ, ਮੈਂ ਨਹੀਂ ਹੋਰ ਲਿਆ ਓਏ।
ਪੰਜਾ ਦਾ ਹੋਰ ਲੈ।
ਵੇਖ ਲੈ, ਤੈਨੂੰ ਦਵਾ ਦੇਣਾ। ਉਹ ਬੁੱਢਾ ਜਿਹਾ ਬੈਠਾ ਸੰਘਣਾ ਬੜਾ ਨਾ, ਗਲ ਚ
ਹੈਂ?
ਹੈ ਇਹ Lucky, ਬਾਕੀ ਗੱਲਾਂ ਚੋਂ ਗੱਲਾਂ।
ਔਖਾ ਲੰਘਣਾ, ਗਲ ਚ ਔਖਾ ਲੰਘਣਾ ਬਾਅਦ ਚ ਮੈਨੂੰ ਨਾ ਕਿ
ਇਹਨੂੰ ਇਹਨੂੰ ਪਤਾ ਆ, ਇਹਨੂੰ ਸੰਘਣਾ ਹੁੰਦਾ ਹੈ।
ਹੈ Lucky ਓਏ।
ਲੰਘਣਾ ਮਾਮੇ ਉਹ ਤੋਂ ਉਹ ਓਲਡ ਓਲਡ ਬੰਦੇ ਤੇ ਸੰਘਣਾ ਹੀ ਹੋਣਾ, ਠੀਕ ਹੈ ਜਿੰਨਾ।
ਉਹ ਹੀ ਪੀਤਾ ਹੈ ਨਾ ਤਾਂ ਗਾੜਾ ਮਾਲ ਹੈ।
ਹਾਂ, ਵੇਖ ਲੈ, ਤੈਨੂੰ ਚਾਹੀਦਾ ਲੈ ਦੇਣਾ।
ਜੇ ਜਾਣਾ ਹੁੰਦਾ ਨਾ, ਇਹ ਪੀ ਕੇ ਜਾਇਆ ਕਰ।
ਬਗਾਨਾ ਜੇਗਾ।
ਬਗਾਨਾ ਸ਼ੇਕ।
ਹਾਂ।
ਵੈਸੇ ਬੰਦਾ ਮੈਨੂੰ ਫੁੱਦੂ ਜਿਹਾ ਲੱਗਦਾ ਸੀ।